ਕਿਸਾਨਾਂ ਵੱਲੋਂ ਆਪਣੇ ਸਤਲੁਜ ਦਰਿਆ ਨੂੰ ਪਾਰ ਕਰਨ ਦੇ ਲਈ ਜੇ ਬੇੜੀ ਦੀ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਬੇੜੀ ਦੇਖ ਸਕਦੇ ਹੋ, ਬੇੜੀ ਦੇ ਵਿੱਚ ਇਹ ਪਾਣੀ ਭਰਿਆ ਹੈ, ਖਸਤਾ ਹਾਲ ਬੇੜੀ ਹੈ। ਤੇ ਕਿਸਾਨ ਜਦੋਂ ਆਪਣੇ ਖੇਤਾਂ ਦੇ ਵਿੱਚ ਚਾਰਾ ਲੈਣ ਜਾਂਦੇ ਨੇ ਜਾਂ ਆਪਣੇ ਪਸ਼ੂਆਂ ਦੇ ਜਿਹੜੇ ਆਪਣੀ ਉੱਥੇ ਬੈਕਾਂ ਦੇ ਵਿੱਚ ਜਾਂ ਉਹਨਾਂ ਦੇ ਪਸ਼ੂ ਨੇ ਉਹਨਾਂ ਲਈ ਉਹਨਾਂ ਦੀ ਦੇਖਭਾਲ ਲਈ ਜਾਂਦੇ ਨੇ ਜਾਂ ਦੁੱਧ ਚੋਣ ਲਈ ਜਾਂਦੇ ਨੇ, ਤਾਂ ਇਹ ਖਸਤਾ ਹਾਲ ਬੇੜੀ ਨੂੰ ਦੀ ਵਰਤੋਂ ਕਰਦੇ ਨੇ, ਜਿਸ ਦੇ ਵਿੱਚ ਜਦੋਂ ਇਹ ਬੈਠ ਕੇ ਜਾਂਦੇ ਨੇ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ ਤੇ ਪਾਣੀ ਦੀ ਇਹਨਾਂ ਲਗਾਤਾਰ ਇਸ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਹੈ। ਔਰ ਜੇ ਗੱਲ ਕੀਤੀ ਜਾਏ ਇਸ ਇਲਾਕੇ ਦੇ ਵਿੱਚ ਕੋਈ ਸਰਕਾਰੀ ਬੇੜੀ ਨਾ ਹੋਣ ਕਾਰਨ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਹ ਬੇੜੀ ਦੀ ਵਰਤੋਂ ਕੀਤੀ ਜਾਂਦੀ ਹੈ। ਮੇਰੇ ਨਾਲ ਕਿਸਾਨ ਮੌਜੂਦ ਨੇ ਜਿਹੜੇ ਹੁਣੇ-ਹੁਣੇ ਬੇੜੀ ਦੇ ਵਿੱਚ ਸਵਾਰ ਹੋ ਕੇ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਭਾਜੀ, ਕੋਈ ਸਰਕਾਰੀ ਬੇੜੀ ਜਾਂ ਕੀ?
ਨਹੀਂ, ਕੋਈ ਸਰਕਾਰੀ ਬੇੜੀ ਨਹੀਂ ਆਈ। ਆਹ ਆਰਜੀ ਬੇੜਾ, ਉਹ 'ਚ ਪਾਣੀ ਭਰੀ ਜਾਂਦਾ ਆ। 10-15 ਜੀ ਅਸੀਂ ਕੱਢ ਕੇ ਲੈ ਆਏ, ਜੇ 10-15 ਹੀ ਉੱਥੇ ਬੈਠੇ ਆ। ਜੇ ਰਾਤ ਬਰਾਤੇ ਵੀ ਪਾਣੀ ਚੜ੍ਹਦਾ ਤੇ ਕੋਈ ਵੀ ਯਤਨ ਨਹੀਂ ਹੈਗਾ ਵੀ ਕੋਈ ਜਨਾਨੀ ਜਾਂ ਬੰਦਾ ਇੱਥੋਂ ਨਿਕਲ ਜੂਗਾ। ਜੋ ਮਾਲ ਡੰਗਰ ਉਹ ਵੀ ਉੱਥੇ ਬੈਗ ਦੇ ਵਿੱਚ ਆ, ਕੋਈ ਸ਼ੈ ਨਹੀਂ ਕਿਸੇ ਨੂੰ ਮਿਲੀ। ਡੰਗਰ ਉੱਥੇ ਤੁਰੇ ਫਿਰਦੇ ਉਤਰਾ ਹੀ।
ਕੋਈ ਸਰਕਾਰੀ ਅਧਿਕਾਰੀ ਪਹੁੰਚਿਆ ਜਾਂ ਕੁਝ?
ਨਾ ਨਾ, ਕੋਈ ਸਰਕਾਰੀ ਅਧਿਕਾਰੀ ਨੇ ਸਾਨੂੰ ਦਰਸ਼ਨ ਵੀ ਨਹੀਂ ਦਿੱਤਾ ਆਣਗੇ ਵੀ ਅਸੀਂ ਹੈਗੇ ਆ ਜਾਂ ਹੈਗੇ ਜੇ ਕਿ ਜਾਂ ਨਹੀਂ ਹੈਗੇ।
ਪਿੱਛੇ ਜੇ ਕਹਿੰਦੇ ਲਾਲਜੀਤ ਭੁੱਲਰ ਆਇਆ ਸੀ ਇੱਥੇ।
ਲਾਲਜੀਤ ਭੁੱਲਰ ਬੰਨ ਤੋਂ ਫਿਰ ਤੁਰ ਕੇ ਚਲੇਗਾ। ਜਦੋਂ ਲਾਲਜੀਤ ਭੁੱਲਰ ਜਿਹੜੇ ਡੁੱਬੇ ਉਹਨਾਂ ਨੂੰ ਨਹੀਂ ਮਿਲਿਆ, ਲੀਡਰਾਂ ਨੂੰ ਆਪਦਿਆਂ ਨੂੰ, ਸਰਪੰਚਾਂ ਸਰਪੰਚਾਂ ਨੂੰ ਮਿਲ ਮੁਲ ਕੇ ਤੇ ਭੱਜ ਗਿਆ। ਸਾਨੂੰ ਉਹਦੇ ਨਾਲ ਕੀ ਮਤਲਬ ਰਹਿ ਗਿਆ? ਮਿਲੇ ਡੁੱਬਿਆਂ ਨੂੰ ਮਿਲੇ ਤੇ ਫੇਰ ਆ ਨਾ।
ਕੋਈ ਪਸ਼ੂਆਂ ਲਈ ਚਾਰਾ ਚੂਰਾ ਕਿਸ ਤਰ੍ਹਾਂ ਫਿਰ?
ਕੋਈ ਸ਼ੈ ਨਹੀਂ, ਸਾਨੂੰ ਦਰਸ਼ਨ ਹੀ ਨਹੀਂ ਕਿਸੇ ਚੀਜ਼ ਦਾ ਹੋਇਆ ਅੱਜ ਤੱਕ। ਉਦੋਂ ਦੇ ਆਪਦੇ ਨਾ ਮੁਸੀਬਤ ਆਪਦੇ ਸਿਰ ਬਸੇਰ ਹੀ ਕੱਟਣ ਦਾ।
ਮੇਰੇ ਨਾਲ ਹੋਰ ਕਿਸਾਨ ਮੌਜੂਦ ਨੇ, ਨੌਜਵਾਨ ਕਿਸਾਨ ਨੇ, ਉਹਨਾਂ ਨਾਲ ਗੱਲ ਕਰਦੇ ਆ। ਭਾਜੀ, ਜਿਹੜੀ ਤੁਸੀਂ ਆ ਬੇੜੀ ਹੈ ਤੁਸੀਂ ਖੁਦ ਬਣਵਾਈ ਹੈ, ਕਿਸ ਤਰ੍ਹਾਂ ਜੀ?
ਇਹ ਅਸੀਂ ਆਪ ਖੁਦ ਆਪ ਤਿਆਰ ਕਰਵਾਈ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਹਾਲਾਤ ਇਹਦੇ ਕਿਸ ਤਰ੍ਹਾਂ ਵਾ। ਇਹ ਆਪ ਤਿਆਰ ਕਰਾਉਣ ਦੇ ਬਾਵਜੂਦ ਵੀ ਦੇਖੋ ਇਹ ਲੀਕ ਕਰਦੀ ਹੈ। ਜਦੋਂ ਇੱਥੋਂ ਇਹਦੇ ਤੇ ਬੈਠ ਕੇ ਅਸੀਂ ਪਾਰ ਜਾਂਦੇ ਹਾਂ ਆਪਣੇ ਮਾਲ ਡੰਗਰਾਂ ਦੀ ਦੇਖਭਾਲ ਲਈ, ਤੇ ਇਹਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਦੋ ਬੰਦੇ ਤੇ ਸਾਨੂੰ ਇਹਦੇ 'ਚ ਪਾਣੀ ਕੱਢਣ ਲਈ ਲਾਉਣੇ ਪੈਂਦੇ ਨੇ, ਤੇ ਜਦੋਂ ਇਹਦੇ 'ਚ ਪਾਣੀ ਭਰਦਾ ਵਾ, ਪਾਣੀ ਕੱਢ ਕੇ ਫਿਰ ਅਸੀਂ ਪਾਰ ਜਾਂਦੇ ਹਾਂ, ਬੜੇ ਔਖੇ ਹੋ ਕੇ ਜਾਂਦੇ ਹਾਂ। ਇਸ ਲਈ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਜੋ ਮੋਟਰ ਬੋਟ ਆ ਮੁਹੱਈਆ ਕਰਾਈ ਜਾਵੇ, ਜਿਸ ਦੇ ਨਾਲ ਸਾਨੂੰ ਆਉਣ ਜਾਣ ਨਾਲ ਸੌਖਾ ਹੋ ਜਾ ਸਕੇ।
ਮੇਰੇ ਨਾਲ ਇੱਕ ਬਜ਼ੁਰਗ ਕਿਸਾਨ ਵੀ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਹੱਥ ਵਿੱਚ ਇਹ ਇੱਕ ਆਪਣਾ ਝੋਲਾ ਹੈ, ਝੋਲੇ ਦੇ ਵਿੱਚ ਸਮਾਨ ਹੈ, ਜੋ ਸਮਾਨ ਲੈ ਕੇ ਉਹ ਦਰਿਆ ਦੇ ਉਸ ਪਾਰੋਂ ਜਿਹੜੇ ਇੱਧਰ ਇਸ ਪਾਰ ਆਏ ਨੇ, ਆਪਣੀ ਜਾਨ ਜੋਖਮ ਵਿੱਚ ਪਾ ਕੇ ਆਏ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਬਾਪੂ ਜੀ, ਉੱਥੇ ਆਪਣੇ ਕੀ ਕੀ ਸਮਾਨ ਰਹਿ ਗਿਆ ਜੀ ਉੱਥੇ?
ਬਹੁਤ ਆ ਜੀ ਉੱਥੇ ਸਾਡਾ ਮਾਲ ਡੰਗਰ ਬਹੁਤ ਆ ਅਜੇ, ਸਾਡੇ ਜੀਆ ਜੰਤ ਪਰਿਵਾਰ ਸਾਰਾ ਉੱਥੇ ਅਜੇ ਬੈਠਾ। ਕੋਈ ਸਾਡਾ ਹੱਲ ਨਹੀਂਗਾ, ਕੋਈ ਮਸਲਾ ਨਹੀਂਗਾ। ਅਸੀਂ ਤੇ ਆਪਦੀ ਮਜਬੂਰੀ ਨੂੰ ਆਉਣਾ ਪੈਂਦਾ ਇੱਧਰ ਤੇ ਉੱਧਰ ਜਾਣਾ ਪੈਂਦਾ।
ਜੇ ਗੱਲ ਕੀਤੀ ਹੈ ਕਿੰਨਾ ਕਿੰਨਾ ਪਾਣੀ ਹੈਗਾ ਇਹਦੇ ਵਿੱਚ?
ਪਾਣੀ ਬਹੁਤ ਡੂੰਘਾ ਵਾ। ਪਾਣੀ ਹੁਣ ਕੀ ਪਤਾ ਕਿੰਨਾ ਕੁ ਡੂੰਘਾ। ਅਸੀਂ ਤੇ ਬੇੜੀ ਤੇ ਆ ਗਏ ਆ ਤੇ ਬੇੜੀ ਚੋਂ ਪਾਣੀ ਉਹ ਵੀ ਚੋਈ ਭਰ ਜਾਂਦੀ ਆ ਤੇ ਝੱਟ ਝੱਟ ਕੇ ਬਾਹਰ ਕੱਢਦੇ ਕੱਢਦੇ ਤੇ ਫੇਰ ਤੁਰੇ ਆਉਂਦੇ ਆ ਹੌਲੀ ਹੌਲੀ। ਮਹਾਰਾਜ ਦਾ ਹੀ ਆਸਰਾ ਸਾਨੂੰ, ਹੋਰ ਕੋਈ ਆਸਰਾ ਨਹੀਂ।
ਤੇ ਜੇ ਕਿ ਕਿਸੇ ਵੇਲੇ ਪਲਟ ਵੀ ਸਕਦੀ ਹੈ?
ਪਲਟ ਸਕਦੀ ਆ ਕਿ ਜੇ ਪਾਣੀ ਜ਼ਿਆਦਾ ਪੈ ਜਾਏ ਤੇ ਡੁੱਬ ਵੀ ਸਕਦੀ ਆ।
ਹੁਣ ਵੀ ਪਾਣੀ ਜ਼ਿਆਦਾ।
ਹਾਂ।
ਤੇ ਨਹੀਂ ਸਰਕਾਰ ਕੋਲ ਹੁਣ ਤੁਸੀਂ ਬੇੜੀ ਦੀ ਕੋਈ ਮੰਗ ਕਰਦੇ ਜੀ?
ਹਾਂਜੀ, ਦਵੇ ਸਾਨੂੰ ਕੁਛ ਨਾ ਕੁਛ ਤੇ ਦਵੇ ਸਰਕਾਰ।
ਇਹ ਜਿਹੜਾ ਪਾਣੀ ਬਾਬਾ ਜੀ ਫਿਰ ਰਿਹਾ ਪੈਲੀਆਂ ਦੇ, ਇਹ ਪੈਲੀਆਂ ਕਿ ਦਰਿਆ ਵਾ ਇੱਥੇ?
ਇਹ ਪੈਲੀਆਂ ਹੀ ਆ ਸਾਰੀਆਂ, ਪੈਲੀਆਂ 'ਚ ਹੀ ਦਰਿਆ ਚੜ੍ਹ ਆਇਆ।
ਇਹ ਸਨ ਮੇਰੇ ਨਾਲ ਆਪਣੇ ਦਰਿਆ ਕੰਢੇ ਦੇ ਲੋਕ, ਜਿਹੜੇ ਕਿਸਾਨ ਨੇ, ਜਿਹੜੇ ਆਪਣੇ ਹੜ੍ਹ ਪੀੜਤ ਨੇ, ਜਿਹੜੇ ਆਪਣੇ ਰੋਜ਼ ਆਪਣੇ ਪਸ਼ੂਆਂ ਨੂੰ ਦੇਖਭਾਲ ਲਈ, ਆਪਣਾ ਘਰੇਲੂ ਸਮਾਨ, ਆਪਣੇ ਜੀ ਔਰ ਜੋ ਦੂਸਰੇ ਪਾਰ ਜੀ ਨੇ ਉਹਨਾਂ ਨੂੰ ਮਿਲਣ ਲਈ ਇੱਕ ਟੁੱਟੀ ਜਿਹੜੀ ਬੇੜੀ ਹੈ, ਖਸਤਾਹਾਲ ਬੇੜੀ ਹੈ, ਉਸ ਦੀ ਵਰਤੋਂ ਕਰਦੇ ਨੇ ਔਰ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਸਫ਼ਰ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਉਹਨਾਂ ਨੂੰ ਇੱਕ ਚੰਗੀ ਬੇੜੀ ਤੇ ਮੁਹੱਈਆ ਕਰਾਵੇ। ਉਹਨਾਂ ਦਾ ਇਹ ਵੀ ਤਰਕ ਹੈ, ਹੁਣ ਤੱਕ ਕੋਈ ਵੀ ਅਧਿਕਾਰੀ ਉਹਨਾਂ ਦੇ ਪਾਸ ਇੱਥੇ ਕੋਈ ਮਦਦ ਲਈ ਨਹੀਂ ਆਇਆ। ਪਵਨ ਸ਼ਰਮਾ, PTC news, Tarn Taran.